ਜੰਡੂ ਸਿੰਘਾ ਵਿੱਚ ਮੌਜੂਦ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਪੰਜ ਤੀਰਥ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਾਰ ਸੌ ਉਨੱਤੀਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਮਹਾਨ ਢਾਡੀ ਦਰਬਾਰ ਸਮੂਹ ਪ੍ਰਬੰਧਕਾਂ ਦੀ ਨਿਗਰਾਨੀ ਹੇਠ ਸਜਾਇਆ ਗਿਆ, ਜਿਸ ਵਿੱਚ ਢਾਡੀ ਭਾਈ ਬਿਮਲਜੀਤ ਸਿੰਘ ਖਾਲਸਾ, ਢਾਡੀ ਸੁਖਜਿੰਦਰ ਸਿੰਘ ਮੋਹਾਲੀ ਵਾਲੇ, ਢਾਡੀ ਭਾਈ ਜਗਜੀਵਨ ਸਿੰਘ ਅਰਜਨਵਾਲ ਵਾਲਿਆਂ ਨੇ ਸਮੂਹ ਸੰਗਤਾਂ ਨੂੰ ਗੁਰ ਇਤਿਹਾਸ ਸਰਵਣ ਕਰਵਾਇਆ। ਪ੍ਰਧਾਨ ਭੁਪਿੰਦਰ ਸਿੰਘ ਸੰਘਾ ਨੇ ਦੱਸਿਆ ਕਿ ਪੰਜ ਜੁਲਾਈ ਦਿਨ ਸ਼ੁੱਕਰਵਾਰ ਨੂੰ ਗੁਰਦੁਆਰਾ ਪੰਜ ਤੀਰਥ ਸਾਹਿਬ ਵਿਖੇ ਮਹਾਨ ਕੀਰਤਨ ਦਰਬਾਰ ਪੰਦਰਾਂ ਜੂਨ ਤੋਂ ਚੱਲ ਰਹੀ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਉਪਰੰਤ ਸਜਾਏ ਜਾਣਗੇ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਜਥੇ ਸੰਗਤਾਂ ਨੂੰ ਗੁਰਬਾਣੀ ਦੇ ਰਸ ਭਿੰਨੇ ਕੀਰਤਨ ਰਾਹੀਂ ਨਿਹਾਲ ਕਰਨਗੇ। ਅੱਜ ਚਾਰ ਜੁਲਾਈ ਦੇ ਸਮਾਗਮਾਂ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਗੁਰਦੁਆਰਾ ਪੰਜ ਤੀਰਥ ਸਾਹਿਬ ਵਿਖੇ ਸ਼ਿਰਕਤ ਕੀਤੀ ਤੇ ਛੇਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ।
ਗੁਰੂ ਨਾਨਕ, ਗੁਰੂ ਨਾਨਕ ਦਾ ਛੇਵਾਂ ਰੂਪ ਆ ਗਿਆ, ਵਡਾਲੀ ਅਵਤਾਰ ਧਾਰ ਕੇ, ਵਡਾਲੀ ਅਵਤਾਰ ਧਾਰ ਕੇ। ਗੁਰੂ ਨਾਨਕ, ਗੁਰੂ ਨਾਨਕ ਦਾ ਛੇਵਾਂ ਰੂਪ ਆ ਗਿਆ, ਵਡਾਲੀ ਅਵਤਾਰ ਧਾਰ ਕੇ, ਵਡਾਲੀ ਅਵਤਾਰ ਧਾਰ ਕੇ। ਚੁੱਕੀ ਆਪਣੇ ਬਗਾਨਿਆਂ ਨੇ ਅੱਤ ਸੀ, ਮਾਰੀ ਗਈ ਨਾ ਸਾਰਿਆਂ ਦੀ ਮੱਤ ਸੀ।
ਚੁੱਕੀ ਆਪਣੇ ਬੇਗਾਨਿਆਂ ਨੇ ਅੱਤ ਸੀ, ਮਾਰੀ ਗਈ ਨਾ ਸਾਰਿਆਂ ਦੀ ਮੱਤ ਸੀ।
ਚੁੱਕੀ ਆਪਣੇ ਬਗਾਨਿਆਂ ਨੇ ਅੱਤ ਸੀ, ਮਾਰੀ ਗਈ ਨਾ ਸਾਰਿਆਂ ਦੀ ਮੱਤ ਸੀ।
ਮਾਰੀ ਗਈ ਨਾ ਸਾਰਿਆਂ ਦੀ ਮੱਤ ਸੀ, ਬਾਬਾ ਬੁੱਢਾ ਜੀ ਦੇ ਵਾਂਗ ਹੋਏ ਸੰਤ ਜੀ।
ਭਾਗ ਦੁਖੀਆਂ, ਭਾਗ ਦੁਖੀਆਂ ਗਰੀਬਾਂ ਦੇ ਜਗਾ ਗਿਆ,
ਵਡਾਲੀ ਅਵਤਾਰ ਧਾਰ ਕੇ,
ਵਡਾਲੀ ਅਵਤਾਰ ਧਾਰ ਕੇ। ਗੁਰੂ ਨਾਨਕ, ਗੁਰੂ ਨਾਨਕ ਦਾ ਛੇਵਾਂ ਰੂਪ ਆ ਗਿਆ, ਵਡਾਲੀ ਅਵਤਾਰ ਧਾਰ ਕੇ, ਵਡਾਲੀ ਅਵਤਾਰ ਧਾਰ ਕੇ।
ਉਦੋਂ ਪੁੰਨਿਆਂ ਚੋਂ ਬੱਦਲ ਸੀ ਮੱਸਿਆ, ਜਦੋਂ ਬਾਬਾ ਬੁੱਢਾ ਗੰਡਾ ਬਣੇ ਹੱਸਿਆ।
ਉਦੋਂ ਪੁੰਨਿਆਂ 'ਚ ਬੱਦਲ ਸੀ ਮੱਸਿਆ, ਜਦੋਂ ਬਾਬਾ ਬੁੱਢਾ ਗੰਡਾ ਬਣ ਹੱਸਿਆ।
ਉਦੋਂ ਪੁੰਨਿਆਂ ਚੋਂ ਬੱਦਲ ਸੀ ਮੱਸਿਆ, ਜਦੋਂ ਬਾਬਾ ਬੁੱਢਾ ਗੰਡਾ ਬਣੇ ਹੱਸਿਆ।
ਜਦੋਂ ਬਾਬਾ ਬੁੱਢਾ ਗੰਡਾ ਬਣ ਹੱਸਿਆ, ਗੁਰੂ ਨਾਨਕ ਦੇ ਦਿਲ ਵਿੱਚ ਵਸਿਆ।
ਸਾਰੇ ਪਾਸੇ ਸਾਰੇ ਪਾਸੇ ਵਿਸਮਾਦ ਕੋਈ ਛਾ ਗਿਆ,
ਵਡਾਲੀ ਅਵਤਾਰ ਧਾਰ ਕੇ,
ਵਡਾਲੀ ਅਵਤਾਰ ਧਾਰ ਕੇ। ਗੁਰੂ ਨਾਨਕ ਗੁਰੂ ਨਾਨਕ ਦਾ ਛੇਵਾਂ ਰੂਪ ਆ ਗਿਆ, ਵਡਾਲੀ ਅਵਤਾਰ ਧਾਰ ਕੇ, ਵਡਾਲੀ ਅਵਤਾਰ ਧਾਰ ਕੇ।
ਐਸਾ ਲਾਲ ਮਾਤਾ, ਐਸਾ ਲਾਲ ਮਾਤਾ ਤੇਰੇ ਘਰ ਆਏਗਾ, ਜਿਹੜਾ ਸੀਸ ਉੱਤੇ ਕਲਗੀ ਸਜਾਏਗਾ।
ਐਸਾ ਲਾਲ ਮਾਤਾ ਤੇਰੇ ਘਰ ਆਏਗਾ, ਜਿਹੜਾ ਸੀਸ ਉੱਤੇ ਕਲਗੀ ਸਜਾਏਗਾ।
ਐਸਾ ਲਾਲ ਮਾਤਾ ਤੇਰੇ ਘਰ ਆਏਗਾ, ਜਿਹੜਾ ਸੀਸ ਉੱਤੇ ਕਲਗੀ ਸਜਾਏਗਾ।
ਐਸਾ ਲਾਲ ਮਾਤਾ ਤੇਰੇ ਘਰ ਆਏਗਾ, ਜਿਹੜਾ ਸੀਸ ਉੱਤੇ ਕਲਗੀ ਸਜਾਏਗਾ।
ਜਿਹੜਾ ਸੀਸ ਉੱਤੇ ਕਲਗੀ ਸਜਾਏਗਾ, ਇੱਕ ਤਖਤ ਅਕਾਲ ਦਾ ਬਣਾਏਗਾ।
ਵਾਕ ਬਾਬਾ ਜੀ, ਵਾਕ ਬਾਬਾ ਜੀ ਭਵਿੱਖ ਦੇ ਲਾ ਗਿਆ, ਤਾਰ ਕੇ, ਵਡਾਲੀ ਅਵਤਾਰ ਧਾਰ ਕੇ।
ਵਡਾਲੀ ਅਵਤਾਰ
ਗੁਰੂ ਨਾਨਕ ਗੁਰੂ ਨਾਨਕ ਦਾ ਛੇਵਾਂ ਰੂਪ ਆ ਗਿਆ, ਵਡਾਲੀ।
ਅਵਤਾਰ ਧਾਰ ਕੇ, ਵਡਾਲੀ ਅਵਤਾਰ ਧਾਰ ਕੇ।
ਉਹ ਛੇਵੇਂ ਪਾਤਸ਼ਾਹ ਜੀ ਸਾਡੀ ਅਰਜ਼ੋਈ ਹੈ,
ਸਾਨੂੰ ਤੇਰੇ ਬਿਨਾ ਆਸਰਾ ਨਾ ਕੋਈ ਹੈ।
ਛੇਵੇਂ ਪਾਤਸ਼ਾਹ ਜੀ ਸਾਡੀ ਅਰਜ਼ੋਈ ਹੈ,
ਸਾਨੂੰ ਤੇਰੇ ਬਿਨਾ ਆਸਰਾ ਨਾ ਕੋਈ ਹੈ। ਦਾਤਾ ਮੀਰ ਪੀਰੀ ਵਾਲਿਆ, ਓ ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ।
ਉਹ ਸੱਚੇ ਪਾਤਸ਼ਾਹ ਨਿਆਰੀ ਤੇਰੀ ਸ਼ਾਨ ਹੈ, ਤੈਨੂੰ ਚਰਨਾਂ ਤੇ ਝੁਕਦਾ ਜਹਾਨ ਹੈ।
ਸੱਚੇ ਪਾਤਸ਼ਾਹ ਨਿਆਰੀ ਤੇਰੀ ਸ਼ਾਨ ਹੈ, ਤੈਨੂੰ ਚਰਨਾਂ ਤੇ ਝੁਕਦਾ ਜਹਾਨ ਹੈ।
ਉਹ ਸੱਚੇ ਪਾਤਸ਼ਾਹ ਨਿਆਰੀ ਤੇਰੀ ਸ਼ਾਨ ਹੈ, ਤੈਨੂੰ ਚਰਨਾਂ ਤੇ ਝੁਕਦਾ ਜਹਾਨ ਹੈ।
ਸੱਚੇ ਪਾਤਸ਼ਾਹ ਨਿਆਰੀ ਤੇਰੀ ਸ਼ਾਨ ਹੈ, ਤੈਨੂੰ ਚਰਨਾਂ ਤੇ ਝੁਕਦਾ ਜਹਾਨ ਹੈ।
ਉਹਦੇ ਕਮੀਰੀ ਉੱਤੇ ਪੀਰੀ ਦੀਆਂ ਪਾਲੀਆਂ,
ਦੋਵੇਂ ਭਗਤੀ ਤੇ ਸ਼ਕਤੀ ਸਜਾ ਲੀਆਂ,
ਉਹਦੇ ਕਮੀਰੀ ਉੱਤੇ ਪੀਰੀ ਦੀਆਂ ਪਾਲੀਆਂ,
ਦੋਵੇਂ ਭਗਤੀ ਤੇ ਸ਼ਕਤੀ ਮਿਲਾ ਲਿਆ। ਦਾਤਾ ਮੀਰੀ ਪੀਰੀ ਵਾਲਿਆ, ਓ ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ।
ਫੇਰ ਤਖਤੇ ਕਾਲ ਦਾ ਬਣਾ ਲਿਆ, ਸਿੰਘ ਰਾਜ ਵਾਲੇ ਰਸਤੇ ਤੇ ਪਾ ਲਿਆ।
ਫਿਰ ਤਖਤ ਅਕਾਲ ਦਾ ਬਣਾ ਲਿਆ, ਸਿੱਖ ਰਾਜ ਵਾਲੇ ਰਸਤੇ ਤੇ ਪਾ ਲਿਆ।
ਢਾਡੀ ਨੱਥਾ ਅਬਦੁੱਲਾ ਜੀ ਬੁਲਾਏ ਸੀ,
ਸਾਕੇ ਯੋਧਿਆਂ ਦੇ ਉਹਨਾਂ ਤੋਂ ਗਵਾਏ ਸੀ,
ਉਹ ਢਾਡੀ ਨੱਥਾ ਅਬਦੁੱਲਾ ਜੀ ਬੁਲਾਏ ਸੀ।
ਸਾਕੇ ਯੋਧਿਆਂ ਦੇ ਉਹਨਾਂ ਤੋਂ ਗਵਾਏ ਸੀ। ਦਾਤਾ ਮੀਰੀ ਪੀਰੀ ਵਾਲਿਆ, ਓ ਦਾਤਾ ਮੀਰੀ ਪੀਰੀ ਵਾਲਿਆ, ਓ ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ।
ਉਹ ਕਹਿੰਦੀ ਰਾਜਿਆਂ ਨੇ ਤਾਂ ਜਦੋਂ ਮਾਰੀਆਂ, ਬੰਦੀ ਛੋੜ ਤੈਥੋਂ ਗਈਆਂ ਨਾ ਸਹਾਰੀਆਂ।
ਹੋ ਕਹਿੰਦੀ ਰਾਜਿਆਂ ਨੇ ਧਾਹਾਂ ਜਦੋਂ ਮਾਰੀਆਂ, ਬੰਦੀ ਛੋੜ ਤੈਥੋਂ ਗਈਆਂ ਨਾ ਸਹਾਰੀਆਂ।
ਜਦੋਂ ਪਿਆਰ ਦਾ ਕੋਈ ਵਾਸਤਾ ਹੈ ਪਾਉਂਦਾ,
ਦੋਵੇਂ ਹੋ ਕੇ ਮਾਲਕ ਬਣਾਉਂਦਾ।
ਜਦੋਂ ਵਾਸਤਾ ਕੋਈ ਪਿਆਰ ਦਾ ਏ ਪਾਉਂਦਾ,
ਹੱਥ ਦੇ ਕੇ ਲਾਜ ਉਸ ਦੀ ਬਚਾਵਦਾ। ਦਾਤਾ ਮੀਰੀ ਪੀਰੀ ਵਾਲਿਆ, ਹੋ ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ, ਦਾਤਾ ਮੀਰੀ ਪੀਰੀ ਵਾਲਿਆ।
ਤੇਰੇ ਨਾਮ ਵਾਲਾ ਪੱਲੂ ਹੱਥ ਮੇਰੇ, ਮੈਨੂੰ ਕੌਣ ਗਰੀਬ ਨੂੰ ਜਾਣਦਾ ਏ। ਓ ਤੇਰਾ ਨਾਮ ਲੈ ਕੇ ਲੰਘ ਪਾਰ ਜਾਵਾਂ, ਇੱਕੋ ਆਸਰਾ ਤੇਰੇ ਹੀ ਨਾਮ ਦਾ ਏ, ਇੱਕੋ ਆਸਰਾ ਤੇਰੇ ਹੀ ਨਾਮ ਦਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ, ਦੇਸ਼ ਵਿਦੇਸ਼ ਦੀਆਂ ਤੇ ਇਲਾਕੇ ਦੀਆਂ ਸੰਗਤਾਂ ਨੂੰ ਗੁਰਦੁਆਰਾ ਪੰਜ ਤੀਰਥ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਆਪ ਜੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਿਛਲੇ ਵੀਹ ਦਿਨਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਲੜੀ ਚੱਲ ਰਹੀ ਹੈ। ਇਸੇ ਦੌਰਾਨ ਹੀ ਦੋ ਜੁਲਾਈ ਨੂੰ ਵਿਸ਼ਾਲ ਨਗਰ ਕੀਰਤਨ ਦਾ ਪੰਜ ਤੀਰਥ ਸਾਹਿਬ ਤੋਂ ਆਰੰਭ ਹੋ ਕੇ ਪੰਦਰਾਂ ਪਿੰਡਾਂ ਦੀ ਪਰਿਕਰਮਾ ਕਰਦਿਆਂ ਹੋਇਆਂ ਦੇਰ ਰਾਤ ਪੰਜ ਤੀਰਥ ਸਾਹਿਬ ਸਮਾਪਤੀ ਹੋਈ। ਤਿੰਨ ਤਰੀਕ ਨੂੰ ਨਿਸ਼ਾਨ ਸਾਹਿਬਾਂ ਦੀ ਸੇਵਾ ਹੋਈ। ਚਾਰ ਤਰੀਕ ਨੂੰ ਅੱਜ ਢਾਡੀ ਦਰਬਾਰ ਹੈ, ਪੂਰੀ ਦਿਹਾੜੀ ਢਾਡੀ ਦਰਬਾਰ ਸਜੇਗਾ। ਪੰਜ ਤਰੀਕ ਨੂੰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ। ਇਸ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਪੰਜ ਜੁਲਾਈ ਨੂੰ ਹੋਵੇਗਾ। ਸਮੁੱਚੀਆਂ ਲੜੀਆਂ ਦੇ ਭੋਗ ਪੈਣਗੇ, ਉਪਰੰਤ ਅੰਮ੍ਰਿਤ ਸੰਚਾਰ ਹੋਵੇਗਾ। ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਅਤੇ ਆਉਣ ਵਾਲੇ ਸਮਾਗਮ ਦੀ ਸਹਿਯੋਗ ਦੀ ਆਸ ਰੱਖਦੇ ਹਾਂ ਆਪ ਜੀ। ਇਹ ਸਥਾਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪੁਰਾਤਨ ਸਥਾਨ ਹੈ। ਇਸ ਸਥਾਨ 'ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪਹੁੰਚ ਕਰਕੇ ਸੰਗਤਾਂ ਨੂੰ ਕਿਰਤਾਰਥ ਕੀਤਾ, ਪੁਰਾਤਨ ਖੂਹੀ ਤੋਂ ਜਲ ਛਕਿਆ ਅਤੇ ਭਾਈ ਬਿਧੀ ਚੰਦ ਜੀ ਹੋਰ ਸਿੱਖਾਂ ਨੂੰ ਆਖਿਆ, ਇਹ ਮੇਰਾ ਪੁਰਾਤਨ ਸਥਾਨ ਹੈ, ਇਸ ਸਥਾਨ ਦੀ ਮਹਿਮਾ ਦੂਰ ਦੂਰ ਤੱਕ ਫੈਲੇਗੀ। ਜੋ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ 'ਤੇ ਦਰਸ਼ਨ ਇਸ਼ਨਾਨ ਕਰੇਗਾ, ਉਸ ਨੂੰ ਪੰਜਾਂ ਤੀਰਥਾਂ ਦੇ ਦਰਸ਼ਨ ਇਸ਼ਨਾਨ ਦਾ ਫਲ ਪ੍ਰਾਪਤ ਹੋਵੇਗਾ, ਸਰਬ ਮਨੋਕਾਮਨਾ ਪੂਰੀਆਂ ਹੋਣਗੀਆਂ। ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਸਥਾਨ 'ਤੇ ਪਹੁੰਚਦੀਆਂ ਹਨ। ਜਿਹੜੇ ਸਮਾਗਮ ਚੱਲਦੇ ਹਨ, ਉਹਨਾਂ ਸਮਾਗਮਾਂ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਬਹੁਤ ਹੀ ਸਹਿਯੋਗ ਹੁੰਦਾ ਹੈ। ਨਗਰ ਦੀ ਸੰਗਤ ਹੁੰਮ ਹੁਮਾ ਕੇ ਸੇਵਾ ਕਰਦੀ ਹੈ। ਇਸ ਸਥਾਨ 'ਤੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ ਹੈ। ਸੁੰਦਰ ਰਿਹਾਇਸ਼ਾਂ ਬਣੀਆਂ ਹੋਈਆਂ ਹਨ। ਰਾਹੀ ਮੁਸਾਫਰ ਇੱਥੇ ਟਿਕਾਣਾ ਕਰਦੇ ਹਨ। ਲੰਗਰ ਪਾਣੀ ਦਾ ਪੂਰਾ ਬੰਦੋਬਸਤ ਹੁੰਦਾ ਹੈ। ਆਪ ਜੀ ਸਮੂਹ ਸੰਗਤਾਂ ਨੂੰ ਬੇਨਤੀ ਹੈ, ਇਹਨਾਂ ਸਮਾਗਮਾਂ ਦੌਰਾਨ ਆਪ ਜੀ ਸੰਗਤਾਂ ਨੇ ਬਹੁਤ ਬਹੁਤ ਸਹਿਯੋਗ ਦਿੱਤਾ ਹੈ। ਆਸ ਕਰਦੇ ਹਾਂ ਰਹਿੰਦੇ ਸਮਾਗਮਾਂ ਦੇ ਵਿੱਚ ਆਪ ਜੀ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਹਿਯੋਗ ਦੇਣ ਦੀ ਕਿਰਪਾਲਤਾ ਕਰੋਗੇ। ਪੰਜ ਤਰੀਕ ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਦਾ ਪ੍ਰਕਾਸ਼ ਪੁਰਬ ਦਾ ਦਿਹਾੜਾ ਹੈ, ਉਹ ਦੀਵਾਨਾਂ ਦੀ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ ਅਤੇ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਹਾਜ਼ਰੀ ਸਤਿਗੁਰ ਪ੍ਰਵਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।